ਤਰਨਤਾਰਨ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਤਰਨਤਾਰਨ ਪੁਲਿਸ ਨੇ ਇੱਕ ਪਾਕਿਸਤਾਨ ਦੀ ਤਰਫੋਂ ਆਇਆ ਡ੍ਰੋਨ ਅਤੇ 3 ਕਿਲੋ ਜਿਹੜੀ ਹੀਰਨ ਦੀ ਖੇਪ ਬਰਾਮਦ ਕੀਤੀ ਹੈ। ਮੇਰੇ ਨਾਲ ਮੌਜੂਦ ਨੇ ਇਸ ਵੇਲੇ ਡੀਐਸਪੀ ਭਿੱਖੀਵਿੰਡ ਪ੍ਰੀਤਇੰਦਰ ਜੀ, ਉਹਨਾਂ ਨੂੰ ਪੁੱਛਦੇ ਹਾਂ ਕੀ ਸਾਰਾ ਮਾਮਲਾ ਸੀ ਤੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਜੀ ਸਰ, ਕੀ ਮੈਟਰ ਸੀ ਸਾਰਾ ਜੀ?
ਦੇਖੋ, ਇਲੈਕਸ਼ਨ ਦੇ ਦਿਨ ਨੇ ਤੇ ਜਿਹੜੀ ਕਣਕ ਦੀ ਫਸਲ ਵੀ ਕੱਟੀ ਗਈ ਆ ਤੇ ਖੇਤ ਕਾਫੀ ਖਾਲੀ ਹੋ ਗਿਆ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਡਰੋਨ ਐਕਟੀਵਿਟੀ ਉਹ ਥੋੜ੍ਹੀ ਜਿਹੀ ਵੱਧ ਜਾਂਦੀ ਹੈ। ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਜਿਹੜੇ ਆਪਣੇ ਤਰਨਤਾਰਨ ਨੇ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿੱਥੇ ਸਮਗਲਰ ਵੀ ਇਹਨਾਂ ਦਿਨਾਂ 'ਚ ਐਕਟਿਵ ਜ਼ਿਆਦਾ ਹੁੰਦੇ ਆ ਤੇ ਪੁਲਿਸ ਵੀ ਡਬਲ ਐਕਟਿਵ ਹੋ ਜਾਂਦੀ ਹੈ। ਉਸੇ ਦਾ ਨਤੀਜਾ ਆ ਵੀ ਸਾਨੂੰ ਇੱਕ ਜਿਹੜਾ ਡਰੋਨ ਕੁਆਟਰਾ ਕੈਪਟਰ ਜਿਹੜਾ ਮੇਡ ਇਨ USA ਆ ਤੇ ਨਾਲ 3 ਕਿਲੋ 116 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਆ। ਉਸ ਸੰਬੰਧੀ ਜਿਹੜਾ ਖਾਲੜਾ ਥਾਣੇ ਦੇ ਵਿੱਚ FIR number 45 ਜਿਹੜੀ ਅੰਡਰ ਸੈਕਸ਼ਨ 21 ਸੀ ਤੇ ਏਅਰਕ੍ਰਾਫਟ ਐਕਟ ਦਰਜ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਜਾਰੀ ਕਰ ਦਿੱਤੀ ਹੈ। ਇਹਦੇ 'ਚ ਜਿੱਥੇ ਅਸੀਂ ਡਰੋਨ ਤੇ ਹੈਰੋਇਨ ਰਿਕਵਰ ਕੀਤੀ ਹੈ, ਉੱਥੇ ਇਹਨਾਂ ਨੂੰ ਰਿਸੀਵ ਕਰਨ ਵਾਲਾ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕਰ ਲਿਆ। ਜਿਹੜੇ ਦੋ ਦੂਜੇ ਨਾਮਜ਼ਦ ਦੋਸ਼ੀ ਆ ਉਹ ਅਜੇ ਭਗੌੜੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇਹ ਡ੍ਰੋਨ ਆ ਕਾਫੀ ਮਹਿੰਗੀ ਕੀਮਤ ਦਾ ਹੁੰਦਾ ਹੋਵੇਗਾ?
ਬਿਲਕੁਲ ਜੀ, ਇਹਦੀ ਐਗਜੈਕਟ ਕੀਮਤ ਨਹੀਂ ਮੈਨੂੰ ਪਤਾ, ਪਰ ਜਿਹੜੀ ਦੱਸਣ ਮੁਤਾਬਕ ਹੈ ਵੀ ਇਹ 20 ਤੋਂ 25 ਲੱਖ ਰੁਪਏ ਦਾ ਡਰੋਨ ਹੈਗਾ ਵਾ ਤੇ ਜੇ ਹੈਰੋਇਨ ਦੀ ਕੀਮਤ ਦੀ ਗੱਲ ਕੀਤੀ ਜਾਵੇ ਉਹ ਤੇ ਫਿਰ ਕਰੋੜਾਂ 'ਚ ਚਲੀ ਜਾਂਦੀ।
ਸਰ, ਇਹ ਪਤਾ ਲੱਗਾ ਕਿ ਇਹ ਪਾਕਿਸਤਾਨੋਂ ਕਿ ਮਤਲਬ ਕਿਸ ਤਰ੍ਹਾਂ ਮੰਗਵਾਉਂਦੇ ਸੀ ਜਾਂ ਕੋਈ ਫੋਨ ਤੇ ਗੱਲ ਕਰਦੇ ਸੀ?
ਦੇਖੋ, ਇਸ ਤੋਂ ਪਹਿਲਾਂ ਵੀ ਅਸੀਂ ਕਾਫੀ ਜਿਹੜੇ ਵਿਅਕਤੀ ਆ, ਮੇਰੇ ਖਿਆਲ ਜੇ ਮੇਰੀ ਸਬ ਡਿਵੀਜ਼ਨ ਦੀ ਗੱਲ ਕਰੀਏ ਤਾਂ ਅਸੀਂ 60-70 ਦੇ ਕਰੀਬ ਵਿਅਕਤੀ ਇਹਨਾਂ ਨੂੰ ਅਰੈਸਟ ਕਰਕੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਇਹ ਜਿਹੜੇ ਮੋਬਾਈਲ ਫੋਨ ਦੀ WhatsApp app ਰਾਹੀਂ ਜਿਹੜੀ ਉਹਨਾਂ ਨਾਲ ਸੰਪਰਕ ਕਰਦੇ ਨੇ, ਆਪ ਕਿਸੇ ਸੇਫ ਜਗ੍ਹਾ 'ਤੇ ਖੜ੍ਹੇ ਹੋ ਕੇ ਲੋਕੇਸ਼ਨ ਪਾਰ ਜਿਹੜੇ ਪਾਕਿਸਤਾਨ ਬੈਠੇ ਸਮਗਲਰ ਉਹਨਾਂ ਨੂੰ ਭੇਜਦੇ ਆ। ਫਿਰ ਉਹ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਵਾਰਤਾ ਹੁੰਦੀ ਆ ਤੇ ਫਿਰ ਉਹ ਜਿੱਥੇ ਖੜ੍ਹੇ ਹੁੰਦੇ ਆ ਤੇ ਡਰੋਨ ਰਾਹੀਂ ਜਿਹੜੀ ਆ ਸਮੱਗਰੀ ਭੇਜੀ ਜਾਂਦੀ ਆ ਤੇ ਉੱਤੋਂ ਹੀ 200-300 ਫੁੱਟ ਤੋਂ ਹੀ ਇਹ ਜਿਹੜਾ ਮਟੀਰੀਅਲ ਆ ਉਹ ਡਰੋਪ ਕਰ ਦਿੰਦੇ ਆ।
ਸਰ, ਕੋਈ ਇੱਕ ਸੀਆਈਏ ਸਟਾਫ ਪੁਲਿਸ ਵੱਲੋਂ ਦੋ ਪਿਸਟਲ ਵੀ ਫੜੇ ਗਏ ਖੇਮਕਰਨ ਜੀ, ਮਾਮਲਾ ਦਰਜ ਹੈ, ਕੀ ਮਾਮਲਾ ਸਾਰਾ ਜੀ?
ਦੇਖੋ, ਖੇਮਕਰਨ ਦੇ ਵਿੱਚ ਪੂਰੇ ਕਰੀਮਪੁਰੇ ਦਾ ਰਹਿਣ ਵਾਲਾ ਸੀ ਜਗਤਾਰ ਸਿੰਘ। ਇਹ ਮਨਾਮਾ ਸਾਈਡ ਤੋਂ ਪੈਦਲ ਜਿਹੜਾ ਪੂਰਾ ਕਰੀਮਪੁਰੇ ਨੂੰ ਜਾ ਰਿਹਾ ਸੀ। ਜਿਹੜੀ ਆ ਜਿਹੜੇ ਸਮਾਜ ਵਿਰੋਧੀ ਜਾਂ ਆਪਾਂ ਕਹਿ ਦਈਏ ਵੀ ਬੈਡ ਐਲੀਮੈਂਟ ਆ, ਉਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਤਰਨਤਾਰਨ ਪੁਲਿਸ ਵੱਲੋਂ ਜਿਹੜੀ ਆ ਉਹ ਚਲਾਈ ਗਈ ਹੈ। ਜਦੋਂ ਉਹਨੂੰ ਚੈੱਕ ਕੀਤਾ ਗਿਆ ਤਾਂ ਉਹਦੀ ਡੱਬ ਦੇ ਵਿੱਚੋਂ ਇੱਕ ਪਿਸਟਲ, ਜਦੋਂ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ ਤਾਂ ਦੂਜਾ ਪਿਸਟਲ, ਦੋ ਜਿਹੜੇ ਕੰਟਰੀ ਮੇਡ ਪਿਸਟਲ ਆ ਇਹਦੇ ਕੋਲੋਂ ਰਿਕਵਰ ਕੀਤੇ, ਜਿਸ ਸੰਬੰਧੀ ਥਾਣਾ ਖੇਮਕਰਨ ਵਿਖੇ ਜਿਹੜੀ ਆ FIR ਦਰਜ ਕਰਕੇ ਤੇ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਸਰ, ਇਹ ਕੀ ਲੁੱਟਾਂ ਖੋਹਾਂ ਕਰਦੇ ਇੱਕ ਬੰਦੇ ਜੀ?
ਬੇਸਿਕਲੀ ਦੇਖੋ, ਇਹਨੂੰ ਅਜੇ ਆਰਮਜ਼ ਐਕਟ ਦੇ ਵਿੱਚ ਅਰੈਸਟ ਕੀਤਾ।
ਜਿਹੜੀ ਇਹਦੀ ਇਨਫੋਰਮੇਸ਼ਨ ਆ, ਉਹ ਤਾਂ ਇਹੋ ਸੀਗੀ ਵੀ ਇਹ ਲੁੱਟਾਂ ਖੋਹਾਂ ਵੀ ਕਰਦਾ ਤੇ ਨਸ਼ੇ ਵੀ ਕਰਦਾ, ਤੇ ਇਹਨੂੰ ਰਿਮਾਂਡ ਹਾਸਲ ਕਰਕੇ ਇਹਦੀ ਕੋਈ ਡਿਟੇਲ ਨਾਲ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਵੀ ਇਹਨਾਂ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਤੇ ਕਿਹੜੇ-ਕਿਹੜੇ ਨਸ਼ੇ ਪੀਂਦਾ ਜਾਂ ਵੇਚਦਾ।
ਇਹ ਸਨ ਮੇਰੇ ਨਾਲ ਡੀਐਸਪੀ ਪ੍ਰੀਤਇੰਦਰ ਜੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਦੋਨੇ ਮਾਮਲਿਆਂ ਦੇ ਵਿੱਚ ਪਰਚੇ ਦਰਜ ਕਰ ਲਏ ਗਏ ਨੇ, ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ। ਰਿਮਾਂਡ ਹਾਸਲ ਕਰਕੇ ਪਤਾ ਕੀਤਾ ਜਾਵੇਗਾ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਜਿਹੜੇ ਜੋ ਬੰਦਾ ਹੀਰੋਇਨ ਦੇ ਕੇਸ ਵਿੱਚ ਫੜਿਆ ਗਿਆ ਤੇ ਕਿਤੇ ਉਹ ਜਿਹੜੀ ਹੀਰੋਇਨ ਆਈ ਹੈ ਤੇ ਕਿੱਥੇ ਕਿਸ ਨੂੰ ਇਹਨਾਂ ਨੇ ਵੇਚਣੀ ਸੀ। ਪਵਨ ਸ਼ਰਮਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।